France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ 6ਵੇਂ ਨੇਤਾ ਹੋਣਗੇ। France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ 6ਵੇਂ ਨੇਤਾ ਹੋਣਗੇ। France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ 6ਵੇਂ ਨੇਤਾ ਹੋਣਗੇ। France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ।
ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ 6ਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ 6ਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ 6ਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ 6ਵੇਂ ਨੇਤਾ ਹੋਣਗੇ।
France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ 6ਵੇਂ ਨੇਤਾ ਹੋਣਗੇ। France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ 6ਵੇਂ ਨੇਤਾ ਹੋਣਗੇ। France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ 6ਵੇਂ ਨੇਤਾ ਹੋਣਗੇ। France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ 6ਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ 6ਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ 6ਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ।
France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ 6ਵੇਂ ਨੇਤਾ ਹੋਣਗੇ। France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ 6ਵੇਂ ਨੇਤਾ ਹੋਣਗੇ। France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ 6ਵੇਂ ਨੇਤਾ ਹੋਣਗੇ। France ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। France ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ France ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ France ਦੇ ਛੇਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ ਛੇਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ ਛੇਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ Emmanuel Macron ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ ਛੇਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ 6ਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ ਸ਼ੋਅ 'ਚ ਵੀ ਹਿੱਸਾ ਲੈਣਗੇ। ਦੋਵੇਂ ਨੇਤਾ ਹੋਟਲ ਤਾਜ ਰਾਮਬਾਗ ਪੈਲੇਸ ਵਿਖੇ ਭਾਰਤ ਫਰਾਂਸ ਦੁਵੱਲੇ ਸਬੰਧਾਂ ਤੇ ਵੱਖ-ਵੱਖ ਭੂ ਰਾਜਨੀਤਿਕ ਘਟਨਾਵਾਂ ਤੇ ਵਿਆਪਕ ਗੱਲਬਾਤ ਵੀ ਕਰਨਗੇ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਵੀਰਵਾਰ ਨੂੰ ਭਾਰਤ ਦੇ 2 ਦਿਨ ਦੇ ਦੌਰੇ ਤੇ ਨੇ। ਉਹ ਇਸ ਦੀ ਸ਼ੁਰੂਆਤ ਰਾਜਧਾਨੀ Jaipur ਤੋਂ ਕਰਨਗੇ। ਉਹ ਗੁਲਾਬੀ ਸ਼ਹਿਰ ਵਜੋਂ ਜਾਣੇ ਜਾਂਦੇ Jaipur ਵਿੱਚ ਅਮੇਰ ਕਿਲ੍ਹਾ, ਹਵਾ ਮਹਿਲ ਤੇ ਖਗੋਲੀ ਨਿਰੀਖਣ ਸਾਈਟ ਜੰਤਰ ਮੰਤਰ ਦਾ ਦੌਰਾ ਕਰਨਗੇ। ਖਾਸ ਗੱਲ ਇਹ ਹੈ ਕਿ 26 ਜਨਵਰੀ ਨੂੰ ਦਿੱਲੀ 'ਚ 75ਵੇਂ ਗਣਤੰਤਰ ਦਿਵਸ ਪਰੇਡ ਦੇ ਮੁੱਖ ਮਹਿਮਾਨ ਹੋਣਗੇ। ਤਸਵੀਰਾਂ ਹੁਣ ਦੀਆਂ ਸਾਂਝੀਆਂ ਕਰ ਰਹੇ ਹਾਂ। Jaipur ਪਹੁੰਚ ਚੁੱਕੇ ਨੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ। ਮੈਕਰੋਨ ਇਸ ਸ਼ਾਨਦਾਰ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਫਰਾਂਸ ਦੇ 6ਵੇਂ ਨੇਤਾ ਹੋਣਗੇ। ਫਰਾਂਸ ਦੇ ਰਾਸ਼ਟਰਪਤੀ ਲਗਭਗ 6 ਘੰਟੇ Jaipur ਵਿੱਚ ਰੁਕਣ ਵਾਲੇ ਨੇ ਤੇ ਮੈਕਰੋਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰੋਡ